ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ, Taji Naukari ਤੇ ਇੱਕ ਵਾਰ ਫੇਰ ਤੋਂ ਤੁਹਾਡਾ ਸਵਾਗਤ ਹੈ। ਤੁਹਾਡੇ ਲਈ ਹਰ ਟਾਈਮ ਹਰ ਸਮੇਂ ਨਿਊ ਅਪਡੇਟ ਲੈ ਕੇ ਹਾਜ਼ਰ ਹੁੰਦੀ ਹੈ ਆਪਣੀ ਟੀਮ। ਦੋਸਤੋ, ਅੱਜ ਦੀ ਵੀਡੀਓ E T T ਛਿਆਹਠ ਪੈਂਤੀ ਭਰਤੀ ਦੇ ਵੇਟਿੰਗ ਲਿਸਟਾਂ ਦੇ ਸੰਬੰਧ ਵਿੱਚ ਅਤੇ ਇਸ ਦੇ ਨਾਲ ਉਨਾਹਠ ਚੁਰਾਨਵੇਂ ਅਤੇ ਤੇਈ ਸੌ ਚੌਂਹਠ ਭਰਤੀ, ਤਿੰਨੋਂ ਭਰਤੀਆਂ ਦੇ ਉੱਪਰ ਅੱਜ ਦੀ ਅਪਡੇਟ ਲੈ ਕੇ ਹਾਜ਼ਰ ਹੋਏ ਹਾਂ। ਅਗਰ ਤੁਸੀਂ ਚੈਨਲ ਤੇ ਪਹਿਲੀ ਵਾਰ ਵਿਜ਼ਿਟ ਕਰ ਰਹੇ ਹੋ ਤਾਂ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲਓ, ਤਾਂ ਕਿ E T T ਭਰਤੀ ਰਿਲੇਟਿਵ ਕੋਈ ਵੀ ਅਪਡੇਟ ਆਉਂਦੀ ਹੈ, ਕੋਈ ਨਵੀਂ ਇਨਫੋਰਮੇਸ਼ਨ ਹੈ, ਉਹ ਆਪਾਂ ਤੁਹਾਡੇ ਨਾਲ ਸ਼ੇਅਰ ਕਰਦੇ ਹਾਂ, ਤਾਂ ਕਿ ਤੁਹਾਨੂੰ ਵੀ ਉਸ ਚੀਜ਼ ਦੀ ਪੂਰੀ ਨੌਲੇਜ ਹੋ ਸਕੇ। ਤੋ ਆਓ ਦੋਸਤੋ, ਲੈ ਕੇ ਚੱਲਦੇ ਹਾਂ ਇੱਕ ਵਾਰ ਆਪਾਂ ਇਹਨਾਂ ਵੈਬਸਾਈਟਾਂ ਦੇ ਉੱਪਰ ਔਰ ਸਾਰੀ ਜਾਣਕਾਰੀ ਸ਼ੇਅਰ ਕਰਦੇ ਹਾਂ ਇਹਨਾਂ ਤਿੰਨਾਂ ਭਰਤੀਆਂ ਦੇ ਸੰਬੰਧ ਵਿੱਚ। ਤਾਂ ਸਭ ਤੋਂ ਪਹਿਲਾਂ ਦੋਸਤੋ, ਆਪਾਂ ਪੋਰਟਲ ਓਪਨ ਕੀਤਾਗਾ ਤੇਈ ਸੌ ਚੌਂਹਠ ਭਰਤੀ ਦਾ, ਜਿਹੜੀ ਕਿ ਦੋ ਹਜ਼ਾਰ ਵੀਹ ਦੇ ਵਿੱਚ ਆਈ ਹੈ। ਉਸ ਤੋਂ ਬਾਅਦ ਸੈਕਿੰਡ ਪੋਰਟਲ ਤੁਸੀਂ ਦੇਖ ਸਕਦੇ ਹੋ, ਜਿਹੜੀ ਭਰਤੀ ਦੋ ਹਜ਼ਾਰ ਇੱਕੀ ਦੇ ਵਿੱਚ ਆਈ ਹੈ ਛਿਆਹਠ ਪੈਂਤੀ, ਅਤੇ ਲਾਸਟ ਭਰਤੀ ਆਪਣੀ ਦੋ ਹਜ਼ਾਰ ਬਾਈ ਦੇ ਵਿੱਚ ਆਈ ਹੈ ਉਨਾਹਠ ਸੌ ਚੁਰਾਨਵੇਂ। ਤਾਂ ਦੋਸਤੋ, ਤਿੰਨਾਂ ਭਰਤੀਆਂ ਦਾ ਪ੍ਰੋਸੈਸ ਹਾਲੇ ਆਪਾਂ ਪੈਂਡਿੰਗ ਦੇ ਵਿੱਚ ਕਹਿ ਸਕਦੇ ਹਾਂ, ਕੋਈ ਸਿਰੇ ਨਹੀਂ ਚੜਿਆਗਾ, ਕੋਈ ਵੀ ਭਰਤੀ ਹਾਲੇ ਹੰਡਰਡ ਪਰਸੈਂਟ ਕੰਪਲੀਟ ਨਹੀਂ ਹੋਈਗੀ, ਜਿਸ ਕਰਕੇ ਇਹਨਾਂ ਦਾ ਅੱਜ ਅਪਡੇਟ ਲੈ ਕੇ ਆਏ ਹਾਂ ਔਰ ਕੰਪੈਰੀਜ਼ਨ ਕਰਦੇ ਹਾਂ। ਉਸ ਤੋਂ ਬਾਅਦ ਜੋ ਵੇਟਿੰਗ ਲਿਸਟਾਂ ਦੀ ਅਪਡੇਟ ਹੈ, ਉਹ ਵੀ ਆਪਾਂ ਪੂਰੀ ਜਾਣਕਾਰੀ ਦੇ ਨਾਲ ਤੁਹਾਡੇ ਨਾਲ ਸ਼ੇਅਰ ਕਰਾਂਗੇ, ਤਾਂ ਕਿ ਤੁਹਾਨੂੰ ਵੀ ਪਤਾ ਲੱਗ ਸਕੇ ਕਿ ਛਿਆਹਠ ਪੈਂਤੀ ਦਾ ਪ੍ਰੋਸੈਸ ਕੀ ਚੱਲ ਰਿਹਾ ਗਾ। ਸਭ ਤੋਂ ਪਹਿਲਾਂ ਆਪਣੀ ਦੋ ਹਜ਼ਾਰ ਵੀਹ ਵਾਲੀ ਤੇਈ ਸੌ ਚੌਂਹਠ ਭਰਤੀ ਹੈ, ਜਿਹੜੀ ਕਿ ਸਟਾਪ ਹੋ ਚੁੱਕੀ ਸੀ, ਯਾਨੀ ਕਿ ਇਸ ਦਾ ਨੋਟੀਫਿਕੇਸ਼ਨ ਰੱਦ ਕਰ ਦਿੱਤਾ ਗਿਆ ਸੀ, ਬਟ ਆਪਣੇ ਯੂਨੀਅਨ ਦੇ ਸਹਿਯੋਗ ਨਾਲ ਔਰ ਕਾਫੀ ਖੱਜਲ ਖੁਆਰ ਹੋਣ ਤੋਂ ਬਾਅਦ ਲਗਭਗ ਦੋ ਸਾਲਾਂ ਬਾਅਦ ਆਪਾਂ ਇਸ ਭਰਤੀ ਨੂੰ ਮੁੜ ਤੋਂ ਬਹਾਲ ਕਰਵਾ ਲਿਆ ਗਾ। ਹੁਣ ਦੋਸਤੋ, ਇਸ ਦਾ ਪ੍ਰੋਸੈਸ ਤੁਹਾਨੂੰ ਵੀ ਪਤਾ ਹੈ ਕਿ ਕੁਝ ਦਿਨ ਪਹਿਲਾਂ ਹੀ ਆਪਾਂ ਨੂੰ ਨੋਟੀਫਿਕੇਸ਼ਨ ਮਿਲਿਆ ਸੀ ਕਿ ਇੱਕੀ ਤਰੀਕ ਤੋਂ ਆਪਣੇ ਜੋ ਭਰਤੀ ਦੀ ਵੈਰੀਫਿਕੇਸ਼ਨ ਦੇ ਲਈ, ਰੀਚੈਕਿੰਗ ਦੇ ਲਈ ਫਾਈਲਾਂ ਨੂੰ ਜੋ ਡਿਪਾਰਟਮੈਂਟ ਨੇ ਡਿਊਟੀ ਲਗਾ ਦਿੱਤੀ ਸੀ ਸੀਨੀਅਰ ਅਧਿਕਾਰੀਆਂ ਦੀ, ਔਰ ਉਹ ਆਪਣਾ ਕੰਮ ਕਰ ਲਿਆ, ਔਰ ਹੁਣ ਉਹਨਾਂ ਨੂੰ ਟਾਈਮ ਦਿੱਤਾ ਗਿਆ ਆ ਦੋ ਮੰਥ ਦਾ ਕਿ ਦੋ ਮੰਥ ਦੇ ਵਿੱਚ ਤੁਸੀਂ ਆਪਣਾ ਸਾਰਾ ਪ੍ਰੋਸੈਸ ਕੰਪਲੀਟ ਕਰਕੇ ਭਰਤੀ ਨੂੰ ਪੂਰਾ ਕਰੋ, ਔਰ ਉਹਨਾਂ ਨੇ ਆਪਣਾ ਕੰਮ ਸ਼ੁਰੂ ਕੀਤਾ ਹੈ। ਉਮੀਦ ਹੈ ਕਿ ਉਹਨਾਂ ਦਾ ਕੰਮ ਜਿਵੇਂ ਇੱਕ ਹਫ਼ਤਾ ਬੀਤ ਗਿਆ, ਇੱਕ ਹਫ਼ਤੇ ਦੇ ਵਿੱਚ ਜੋ ਵੀ ਉਹਨਾਂ ਨੇ ਆਪਣਾ ਫਾਈਲਾਂ ਚੈੱਕ ਕਰਨੀਆਂ ਨੇ ਹੋ ਗਈਆਂ ਹੋਣਗੀਆਂ। ਹੁਣ ਇੱਕ ਦੋ ਦਿਨ ਦੇ ਵਿੱਚ ਆਪਾਂ ਨੂੰ ਜੋ ਫਾਈਨਲ ਲਿਸਟਾਂ ਨੇ ਉਹ ਵੈਬਸਾਈਟ ਦੇ ਉੱਪਰ ਦੇਖਣ ਨੂੰ ਮਿਲਣਗੀਆਂ। ਤਾਂ ਹੁਣ ਇੱਥੇ ਬਹੁਤ ਸਾਰੇ ਕਮੈਂਟ ਆ ਰਹੇ ਆ ਕਿ ਦੂਸਰੀ ਭਰਤੀ ਸ਼ੁਰੂ ਨਹੀਂ ਹੋਈ ਔਰ ਇਹ ਪੁਰਾਣੀ ਭਰਤੀ ਸ਼ੁਰੂ ਹੋ ਗਈ ਹੈ, ਔਰ ਉਨਾਹਠ ਸੌ ਚੁਰਾਨਵੇਂ ਵੀ ਤੀਹ ਤਰੀਕ ਅਗਰ ਆਪਣੀ ਹੰਡਰਡ ਪਰਸੈਂਟ ਫਾਈਨਲ ਹੁੰਦੀ ਹੈ, ਜੋ ਆਪਾਂ ਨੂੰ ਕੋਰਟ ਕੇਸ ਦੀ ਤਰੀਕ ਮਿਲੀ ਹੈ, ਅਗਰ ਆਪਣਾ ਉਹ ਕੋਰਟ ਕੇਸ ਤੋਂ ਬਾਹਰ ਜਾਂਦੀ ਹੈ ਤਾਂ ਆਪਣੇ ਉਹ ਵੀ ਕੰਮ ਸ਼ੁਰੂ ਹੋ ਜਾਏਗਾ। ਤਾਂ ਕੀ ਤਿੰਨੋਂ ਭਰਤੀਆਂ ਦਾ ਪ੍ਰੋਸੈਸ ਚੱਲਦਾ ਰਹੇਗਾ ਜਾਂ ਫਿਰ ਇੱਕ ਭਰਤੀ ਕੰਪਲੀਟ ਹੋਣ ਤੋਂ ਬਾਅਦ ਦੂਸਰੀ ਚੱਲੇਗੀ? ਉਸ ਦੇ ਬਾਰੇ ਆਪਾਂ ਥੋੜ੍ਹਾ ਡਿਸਕਸ਼ਨ ਕਰ ਲੈਂਦੇ ਹਾਂ। ਜਿਹੜੀ ਕਿ ਗੱਲਬਾਤ ਆਪਣੀ ਸਿੱਖਿਆ ਮੰਤਰੀ ਹਰਜੋਤ ਸਿੰਘ ਬੈਂਸ ਦੇ ਪੀਏ ਗੁਲਸ਼ਨ ਛਾਬੜਾ ਜੀ ਨਾਲ ਕੀਤੀ ਗਈ। ਉਹਨਾਂ ਨੇ ਥੋੜ੍ਹੀ ਜਿਹੀ ਪ੍ਰੋਸੈਸ ਦੀ ਜਾਣਕਾਰੀ ਦਿੱਤੀ ਹੈ, ਜੋ ਕਿ ਆਪਾਂ ਤੁਹਾਡੇ ਨਾਲ ਸ਼ੇਅਰ ਕਰਦੇ ਹਾਂ। ਉਹਨਾਂ ਨੂੰ ਇਹੀ ਸਵਾਲ ਕੀਤਾ ਗਿਆ ਕਿ ਹੁਣ ਜੋ ਤੇਈ ਸੌ ਚੌਂਹਠ ਭਰਤੀ ਹੈ, ਇਹਨਾਂ ਪ੍ਰੋਸੈਸ ਚੱਲ ਪਿਆ ਆ, ਤਾਂ ਜਿਹੜੀ ਵੇਟਿੰਗ ਲਿਸਟਾਂ ਨੇ ਛਿਆਹਠ ਪੈਂਤੀ ਦੀਆਂ, ਉਹਨਾਂ ਦਾ ਕੀ ਕੀਤਾ ਜਾਵੇਗਾ? ਉਹਨਾਂ ਨੇ ਇਸ ਚੀਜ਼ 'ਤੇ ਵਿਸ਼ਵਾਸ ਦਵਾਇਆ, ਦੋਨਾਂ ਭਰਤੀਆਂ ਤੋਂ ਪਹਿਲਾਂ ਅਸੀਂ ਛਿਆਹਠ ਪੈਂਤੀ ਨੂੰ ਕੰਪਲੀਟ ਕਰਨਾ ਚਾਹੁੰਦੇ ਹਾਂ, ਕਿਉਂਕਿ ਉਹਦੀਆਂ ਘੱਟ ਸੀਟਾਂ ਬਚੀਆਂ ਨੇ, ਤਾਂ ਕਿ ਜੋ ਵੇਟਿੰਗ ਵਾਲੇ ਸਾਥੀ ਆ ਉਹਨਾਂ ਨੂੰ ਜੁਆਇਨ ਕਰਾ ਦਿੱਤਾ ਜਾਵੇ ਔਰ ਉਸ ਤੋਂ ਬਾਅਦ ਜੋ ਭਰਤੀ ਦਾ ਪ੍ਰੋਸੈਸ ਹੋਰ ਜ਼ਿਆਦਾ ਈਜ਼ੀ ਹੋ ਜਾਵੇਗਾ, ਸੌਖਾ ਹੋ ਜਾਵੇਗਾ। ਉਹ ਸੌਖਾ ਕਿਵੇਂ ਹੋਵੇਗਾ? ਹੁਣ ਜਿਹੜੇ ਸਾਥੀ ਵੇਟਿੰਗ ਦੇ ਵਿੱਚ ਪਏ ਆ ਛਿਆਹਠ ਪੈਂਤੀ ਦੇ, ਉਹਨਾਂ ਦੇ ਵਿੱਚੋਂ ਕੁਝ ਸਾਥੀ ਅਜਿਹੇ ਵੀ ਹੋਣਗੇ ਜਿਨ੍ਹਾਂ ਨੇ ਤੇਈ ਸੌ ਚੌਂਹਠ ਵਿੱਚ ਅਪਲਾਈ ਕੀਤਾ ਸੀਗਾ ਔਰ ਇੱਥੇ ਵੀ ਭਰਤੀ ਰੱਦ ਹੋਣ ਕਰਕੇ ਉਹਨਾਂ ਦਾ ਕੋਈ ਕਿਸੇ ਪਾਸੇ ਹੱਲ ਨਹੀਂ ਹੋਇਆਗਾ। ਹੁਣ ਇੱਧਰ ਵੀ ਭਰਤੀ ਸ਼ੁਰੂ ਹੋ ਗਈ ਹੈ ਔਰ ਛਿਆਹਠ ਪੈਂਤੀ ਵੀ ਪਈ ਆ, ਵੇਟਿੰਗ ਦੇ ਵਿੱਚ ਵੀ ਪਏ ਆ। ਤਾਂ ਹੁਣ ਇਸ ਕਰਕੇ ਡਿਪਾਰਟਮੈਂਟ ਨੇ ਫੈਸਲਾ ਲਿਆ ਆ ਕਿ ਛਿਆਹਠ ਪੈਂਤੀ ਦੀ ਜੋ ਲਿਸਟਾਂ ਨੇ ਉਹਨਾਂ ਨੂੰ ਕੰਪਲੀਟ ਕਰ ਦਿੱਤਾ ਜਾਵੇ ਔਰ ਭਰਤੀ ਨੂੰ ਪੂਰਾ ਹੰਡਰਡ ਪਰਸੈਂਟ ਕੰਪਲੀਟ ਕਰ ਦਿੱਤਾ ਜਾਵੇ। ਉਸ ਦੇ ਨਾਲ ਨਾਲੇ ਤਾਂ ਤੇਈ ਸੌ ਚੌਂਹਠ ਵਾਲੇ ਸਾਥੀਆਂ ਨੂੰ ਬੈਨੀਫਿਟ ਹੈ, ਨਾਲੇ ਉਸ ਭਰਤੀ ਦਾ ਉਨਾਹਠ ਸੌ ਚੁਰਾਨਵੇਂ ਵਾਲਿਆਂ ਨੂੰ ਬੈਨੀਫਿਟ ਹੈ ਔਰ ਨਾਲ ਦੀ ਨਾਲ ਡਿਪਾਰਟਮੈਂਟ ਨੂੰ ਵੀ ਬੈਨੀਫਿਟ ਹੈ। ਡਿਪਾਰਟਮੈਂਟ ਨੂੰ ਇਸ ਤਰੀਕੇ ਬੈਨੀਫਿਟ ਹੈ ਕਿ ਜਿਹੜੇ ਸਾਥੀ ਤਿੰਨਾਂ ਭਰਤੀਆਂ ਵਿੱਚ ਅਪਲਾਈ ਕੀਤੇ ਹੋਣਗੇ, ਤਾਂ ਡਿਪਾਰਟਮੈਂਟ ਨੂੰ ਕੀ ਪਤਾ ਕਿ ਇਸ ਪਰਸਨ ਨੇ ਕਿਹੜੀ ਭਰਤੀ ਦੇ ਵਿੱਚ ਜੁਆਇਨ ਕਰਨਾ। ਅਗਰ ਆਪਾਂ ਸਪੋਜ਼ ਕਰਦੇ ਹਾਂ ਵੇਟਿੰਗ ਵਾਲੇ ਸਾਥੀ ਆ, ਉੱਧਰ ਵੇਟਿੰਗ ਦੇ ਵਿੱਚ ਪਏ ਆ, ਇੱਧਰ ਤੇਈ ਸੌ ਚੌਂਹਠ ਵਿੱਚ ਵੀ ਉਹਨਾਂ ਦੇ ਚੰਗੇ ਨੰਬਰ, ਉਹਨਾਂ ਦੀ ਸਕਰੂਟਨੀ ਹੋ ਚੁੱਕੀ ਹੈ। ਕੱਲ੍ਹ ਨੂੰ ਤੇਈ ਸੌ ਚੌਂਹਠ ਦੇ ਵਿੱਚ ਉਹਨਾਂ ਨੂੰ ਜੁਆਇਨਿੰਗ ਲੈਟਰ ਦੇ ਦਿੱਤਾ ਜਾਵੇ ਔਰ ਕੁਝ ਟਾਈਮ ਬਾਅਦ ਜੋ ਵੇਟਿੰਗ ਵਾਲੀਆਂ ਲਿਸਟਾਂ ਨੇ ਉਹ ਵੀ ਜਾਰੀ ਹੋ ਜਾਣ, ਤਾਂ ਉੱਧਰ ਵੀ ਉਸ ਸਾਥੀ ਦਾ ਸ਼ੀਟ ਵਿੱਚ ਨਾਮ ਹੋਵੇਗਾ, ਇੱਧਰ ਵੀ ਹੋਵੇਗਾ, ਤਾਂ ਇੱਕ ਸ਼ੀਟ ਖਰਾਬ ਹੋਊਗੀ, ਕਿਉਂਕਿ ਇੱਕ ਪਰਸਨ ਨੇ ਤਾਂ ਇੱਕ ਹੀ ਪਾਸੇ ਜੁਆਇਨ ਕਰਨਾ, ਦੋਨਾਂ ਪਾਸੇ ਤਾਂ ਨਹੀਂ ਕਰ ਸਕਦਾ ਗਾ। ਇਸ ਕਰਕੇ ਡਿਪਾਰਟਮੈਂਟ ਪਹਿਲਾਂ ਛਿਆਹਠ ਪੈਂਤੀ ਕੰਪਲੀਟ ਕਰਨ ਬਾਰੇ ਗੱਲ ਕਰ ਰਿਹਾ, ਜਿਹੜੀ ਕਿ ਗੁਲਸ਼ਨ ਛਾਬੜਾ ਜੀ ਨੇ ਵੀ ਦੱਸੀ ਹੈ ਕਿ ਆਹੀ ਪੰਜ ਸੱਤ ਦਿਨ ਦੇ ਵਿੱਚ ਵਿੱਚ ਵੇਟਿੰਗ ਵਾਲੀਆਂ ਲਿਸਟਾਂ ਕੰਪਲੀਟ ਕਰ ਦਿੱਤੀਆਂ ਜਾਣਗੀਆਂ। ਉਸ ਤੋਂ ਬਾਅਦ ਜਿਹੜਾ ਪ੍ਰੋਸੈਸ ਤੇਈ ਸੌ ਚੌਂਹਠ ਦਾ ਚੱਲ ਰਿਹਾ ਗਾ, ਇਹ ਇਸੇ ਪ੍ਰਕਾਰ ਚੱਲਦਾ ਰਹੇਗਾ ਔਰ ਉਸ ਦੇ ਨਾਲ ਉਨਾਹਠ ਸੌ ਚੁਰਾਨਵੇਂ ਵਾਹੂ ਵਾਹਿਗੁਰੂ ਜੀ ਦੀ ਅਰਦਾਸ ਦੇ ਨਾਲ, ਆਪਣੇ ਸਾਰਿਆਂ ਦੀ ਮਿਹਨਤ ਦੇ ਨਾਲ ਤੀਹ ਤਰੀਕ ਨੂੰ ਬਹਾਲ ਹੁੰਦੀ ਹੈ ਜਨਵਰੀ ਵਿੱਚ, ਤਾਂ ਉਸ ਦਾ ਵੀ ਪ੍ਰੋਸੈਸ ਸ਼ੁਰੂ ਹੋ ਜਾਵੇਗਾ। ਕਿਉਂਕਿ ਉਹਨਾਂ ਨੇ ਇਹ ਗੱਲ ਕਹੀ ਹੈ ਕਿ ਸਾਡੇ ਜੋ ਅਲੱਗ-ਅਲੱਗ ਗਰੁੱਪ ਬਣਾਏ ਆ, ਟੀਮਾਂ ਬਣਾਈਆਂ ਹੋਈਆਂ, ਛਿਆਹਠ ਪੈਂਤੀ ਵਾਸਤੇ ਅਲੱਗ ਟੀਮ ਬੈਠੀ ਹੋਈ ਆ ਡਿਪਾਰਟਮੈਂਟ ਵਿੱਚ ਜਿਨ੍ਹਾਂ ਦਾ ਕੰਮ ਹੈ, ਔਰ ਤੇਈ ਸੌ ਚੌਂਹਠ ਲਈ ਅਲੱਗ ਟੀਮ ਜਿਹੜੀ ਹੁਣ ਤੇਈ ਮੈਂਬਰਾਂ ਦੀ ਬਣੀ ਹੈ, ਔਰ ਉਨਾਹਠ ਸੌ ਚੁਰਾਨਵੇਂ ਦੇ ਲਈ ਅਲੱਗ ਟੀਮ ਕੰਮ ਕਰ ਰਹੀ ਹੈ। ਤਾਂ ਉਨਾਹਠ ਸੌ ਚੁਰਾਨਵੇਂ ਦਾ ਕੰਮ ਹੰਡਰਡ ਪਰਸੈਂਟ ਕੰਪਲੀਟ ਹੈ। ਉਹ ਵੇਟ ਕਰ ਰਿਹਾ ਕਿ ਕੋਰਟ ਕੇਸ ਦੀ ਜੋ ਭਰਤੀ ਉੱਥੋਂ ਬਹਾਲ ਹੋਵੇ, ਸਾਨੂੰ ਔਡਰ ਮਿਲੇ, ਅਸੀਂ ਲਿਸਟਾਂ ਜਾਰੀ ਕਰ ਦਈਏ, ਤਾਂ ਕਰਕੇ ਉਹ ਵੀ ਰੁਕੇ ਹੋਏ ਆ। ਤਾਂ ਇਸ ਭਰਤੀ ਦਾ ਕਿਸੇ ਵੀ ਭਰਤੀ ਨਾਲ ਕੋਈ ਲਿੰਕ ਨਹੀਂ ਹੈ। ਇਹ ਨਹੀਂ ਹੈ ਕਿ ਇੱਕ ਭਰਤੀ ਦਾ ਪ੍ਰੋਸੈਸ ਚੱਲ ਪਿਆ ਤਾਂ ਦੂਸਰੀ ਭਰਤੀ ਉਦੋਂ ਤੱਕ ਨਹੀਂ ਚੱਲੇਗੀ ਜਦੋਂ ਤੱਕ ਉਹ ਪ੍ਰੋਸੈਸ ਖਤਮ ਨਹੀਂ ਹੁੰਦਾ, ਕਿਉਂਕਿ ਟੀਮਾਂ ਅਲੱਗ-ਅਲੱਗ ਨੇ, ਕੰਮ ਅਲੱਗ-ਅਲੱਗ ਕਰਨਗੇ। ਔਰ ਉਸ ਦੇ ਵਿੱਚ ਜਦੋਂ ਲਿਸਟਾਂ ਜਾਰੀ ਹੋਣਗੀਆਂ, ਫਾਈਨਲ ਸਟੂਡੈਂਟਸ ਦੇ ਉੱਪਰ ਹੋਵੇਗਾ ਕਿ ਕਿਹੜੀ ਭਰਤੀ ਵਿੱਚ ਜੁਆਇਨ ਕਰਨਾ, ਕਿਉਂਕਿ ਬਹੁਤ ਸਾਰੇ ਸਾਥੀ ਅਜਿਹੇ ਹੁੰਦੇ ਆ ਜਿਹੜੇ ਇੱਕ ਜਾਂ ਦੋ ਜਾਂ ਤਿੰਨੋਂ ਭਰਤੀਆਂ ਵਿੱਚ ਜਿਨ੍ਹਾਂ ਦੇ ਚੰਗੇ ਨੰਬਰ ਆਪਾਂ ਕਹਿ ਸਕਦੇ ਹਾਂ, ਔਰ ਤਿੰਨਾਂ ਦੇ ਵਿੱਚ ਜੋ ਉਹਨਾਂ ਦੀ ਜੁਆਇਨਿੰਗ ਹੋ ਸਕਦੀ ਹੈ। ਬਟ ਇੱਥੇ ਹੁਣ ਆਪਣੇ ਉਹਨਾਂ ਸਾਰੇ ਸਾਥੀਆਂ ਨੂੰ ਸੋਚਣਾ ਚਾਹੀਦਾ ਗਾ ਜਿਹੜੇ ਸਾਥੀ ਇੱਕ ਭਰਤੀ ਦੇ ਵਿੱਚ ਜਿਨ੍ਹਾਂ ਨੂੰ ਲੱਗ ਰਿਹਾ ਕਿ ਅਸੀਂ ਚੰਗੀ ਜੁਆਇਨਿੰਗ ਸਾਡੀ ਹੋ ਜਾਵੇਗੀ, ਹੰਡਰਡ ਪਰਸੈਂਟ ਹੋ ਜਾਵੇਗੀ, ਤਾਂ ਉਹ ਉਸੇ ਭਰਤੀ ਵਿੱਚ ਜੁਆਇਨਿੰਗ ਲੈਟਰ ਲੈ ਕੇ ਦੂਸਰੀ ਭਰਤੀ ਦੇ ਵਿੱਚ ਜੁਆਇਨਿੰਗ ਲੈਟਰ ਨਾ ਲੈਣ, ਕਿਉਂਕਿ ਉਸ ਦੇ ਨਾਲ ਦੂਸਰੇ ਸਾਥੀਆਂ ਨੂੰ ਨੁਕਸਾਨ ਹੋਵੇਗਾ। ਕਿਉਂਕਿ ਸੈਲਰੀ ਸਭ ਨੂੰ ਸੇਮ ਹੀ ਮਿਲਣੀ ਹੈ। ਕੋਈ ਇਹ ਨਹੀਂ ਹੈ ਕਿ ਛਿਆਹਠ ਪੈਂਤੀ ਵਾਲੇ ਆ ਜਿਹੜੇ, ਇਹਨਾਂ ਨੂੰ ਸੈਲਰੀ ਘੱਟ ਮਿਲੇਗੀ, ਜਿਹੜੇ ਤੇਈ ਸੌ ਚੌਂਹਠ ਵਾਲੇ ਆ ਇਹਨਾਂ ਨੂੰ ਥੋੜ੍ਹੀ ਜਿਹੀ ਜ਼ਿਆਦਾ ਮਿਲੇਗੀ ਔਰ ਉਣਾਹਠ ਸੌ ਚੁਰਾਨਵੇਂ ਵਾਲਿਆਂ ਨੂੰ ਇਹਨਾਂ ਸਾਰਿਆਂ ਤੋਂ ਜ਼ਿਆਦਾ ਮਿਲੇਗੀ। ਕੋਈ ਅਜਿਹਾ ਨਹੀਂ ਹੈ, ਸੈਲਰੀ ਸਭ ਦੀ ਸੇਮ ਹੈ। ਇਸ ਕਰਕੇ ਸਭ ਨੂੰ ਆਪਣੇ ਸੋਚ ਵਿਚਾਰ ਦੇ ਅਕੋਰਡਿੰਗ ਹੀ ਚੱਲਣਾ ਪਏਗਾ। ਜਿਹੜੀ ਤੁਹਾਡੀ ਗੱਲ ਕਲੀਅਰ ਕਰਨਾ ਚਾਹੁੰਦੇ ਸੀ, ਉਹ ਇਹੀ ਸੀਗੀ ਕਿ ਤਿੰਨੋਂ ਭਰਤੀਆਂ ਦਾ ਪ੍ਰੋਸੈਸ ਅਲੱਗ-ਅਲੱਗ ਚੱਲ ਸਕਦਾ ਆ। ਅਗਰ ਕੋਰਟ ਕੇਸ ਕੋਰਟ ਤੋਂ ਇਸ ਚੀਜ਼ ਦੀ ਜੋ ਮਨਜ਼ੂਰੀ ਮਿਲ ਜਾਵੇ ਕਿ ਭਰਤੀ ਉਣਾਹਠ ਸੌ ਚੁਰਾਨਵੇਂ ਕੰਪਲੀਟ ਕਰੋ, ਸਾਡੇ ਵੱਲੋਂ ਤੁਹਾਨੂੰ ਛੂਟ ਹੈ, ਤਾਂ ਹੀ ਉਹ ਪ੍ਰੋਸੈਸ ਚੱਲ ਸਕਦਾ ਗਾ। ਅਗਰ ਉੱਧਰੋਂ ਆਪਣੀ ਜੋ ਕੋਰਟ ਕੇਸ ਹੈ ਉਹ ਖਤਮ ਨਹੀਂ ਹੁੰਦਾ, ਉਹ ਤਰੀਕਾਂ 'ਤੇ ਤਰੀਕਾਂ ਮਿਲ ਗਈਆਂ, ਫਿਰ ਚਾਹੇ ਇੱਕ ਸਾਲ ਚਾਹੇ ਦੋ ਸਾਲ ਵੀ ਲੱਗ ਸਕਦੇ ਆ। ਬਟ ਆਪਣੇ ਇੱਕ ਖੁਦ 'ਤੇ ਹੋਣਾ ਚਾਹੀਦਾ ਕਿ ਆਪਾਂ ਭਰਤੀ ਕਿੰਨੀ ਜਲਦੀ ਪੂਰੀ ਕਰਵਾਉਣੀ ਹੈ ਔਰ ਕਿਸ ਤਰੀਕੇ ਕਰਵਾਉਣੀ ਹੈ, ਜੋ ਕਿ ਆਪਣੇ ਉਣਾਹਠ ਸੌ ਚੁਰਾਨਵੇਂ ਸਾਥੀ ਬਹੁਤ ਵਧੀਆ ਤਰੀਕੇ ਨਾਲ ਲੱਗੇ ਹੋਏ ਆ। ਕਿਉਂਕਿ ਅਗਰ ਅਜਿਹਾ ਨਾ ਕੀਤਾ ਜਾਂਦਾ, ਇੰਨੀ ਜ਼ਿਆਦਾ ਭੱਜ ਦੌੜ ਨਾ ਕੀਤੀ ਜਾਂਦੀ, ਸਰਕਾਰ ਦੇ ਵਿਰੁੱਧ ਨਾਅਰੇਬਾਜ਼ੀ ਨਾ ਕੀਤੀ ਜਾਂਦੀ, ਜੋ ਧਰਨਾ ਲੱਗਿਆ ਹੋਇਆ ਗਾ ਉਹ ਨਾ ਲਗਾਏ ਜਾਂਦੇ, ਤਾਂ ਹੋ ਸਕਦਾ ਸੀ ਕਿ ਇਹ ਵੀ ਭਰਤੀ ਦੋ ਤਿੰਨ ਸਾਲ ਹੋਰ ਲੰਘ ਜਾਂਦੀ। ਬਟ ਅਗਰ ਆਪਾਂ ਆਪਣੀ ਮਿਹਨਤ ਕਰਾਂਗੇ, ਆਪਾਂ ਸਰਕਾਰ ਦੇ ਵਿਰੁੱਧ ਖੜਾਂਗੇ, ਫਿਰ ਹੀ ਆਪਣਾ ਕੋਈ ਹੱਲ ਹੋਵੇਗਾ, ਅਦਰਵਾਈਜ਼ ਕਿਸੇ ਦਾ ਕੋਈ ਹੱਲ ਨਹੀਂ ਹੁੰਦਾ ਗਾ। ਤਾਂ ਇਸ ਕਰਕੇ ਇਹੀ ਅਰਦਾਸ ਕਰੋ ਕਿ ਆਪਣੀ ਉਣਾਹਠ ਸੌ ਚੁਰਾਨਵੇਂ ਭਰਤੀ ਵੀ ਬਾਹਰ ਹੋਵੇ ਔਰ ਉਹ ਵੀ ਜਲਦੀ ਤੋਂ ਜਲਦੀ ਪ੍ਰੋਸੈਸ ਸ਼ੁਰੂ ਹੋ ਜਾਵੇ, ਤਾਂ ਕਿ ਹੁਣ ਦੋ ਹਜ਼ਾਰ ਚੌਵੀ ਆਉਣ ਵਾਲਾ ਗਾ ਔਰ ਦੋ ਹਜ਼ਾਰ ਤੇਈ ਦੀ ਭਰਤੀ ਵੀ ਕੋਈ ਨਾਮ ਨਿਸ਼ਾਨ ਨਹੀਂ ਆਏਗਾ, ਤਾਂ ਕਿ ਇਹ ਤਿੰਨੋਂ ਭਰਤੀਆਂ ਅਗਰ ਪੂਰੀਆਂ ਹੁੰਦੀਆਂ ਨੇ ਫਿਰ ਹੀ ਅਗਲੀ ਕੋਈ ਭਰਤੀ ਸਰਕਾਰ ਕੱਢੇਗੀ। ਅਦਰਵਾਈਜ਼ ਆਪਾਂ ਨੂੰ ਨਹੀਂ ਪਤਾ ਗਾ ਕਿ ਅਗਲੀ ਭਰਤੀ ਇੱਕ ਸਾਲ ਨਾ ਆਵੇ, ਦੋ ਸਾਲ ਨਾ ਆਵੇ। ਤਾਂ ਇਸ ਕਰਕੇ ਜੋ ਪ੍ਰੋਸੈਸ ਚੱਲ ਰਿਹਾ ਉਸ ਨੂੰ ਇਸੇ ਤਰੀਕੇ ਚੱਲਣਾ ਚਾਹੀਦਾ ਗਾ ਔਰ ਜਲਦੀ ਤੋਂ ਜਲਦੀ ਸਭ ਦੀ ਜੁਆਇਨਿੰਗ ਹੋਣੀ ਚਾਹੀਦੀ ਹੈ। ਹੋਰ ਜੋ ਵੀ ਅਪਡੇਟ ਆਏਗਾ ਤੁਹਾਨੂੰ ਸ਼ੇਅਰ ਕਰਦੇ ਰਵਾਂਗੇ। ਧੰਨਵਾਦ।